ਹਾਂਜੀ, ਅਸਲਾਮ ਵਾਲੇਕੁਮ ਜੀ ਸਾਰਿਆਂ ਨੂੰ। ਹੋਰ ਦੱਸੋ ਜੀ ਸਾਰੇ ਕਿਵੇਂ? ਇਨਸ਼ਾਅੱਲਾ ਜੀ ਸਾਰੇ ਠੀਕ ਠਾਕ ਹੋਣਗੇ। ਅਸੀਂ ਆਏ ਹੋਏ ਹਾਂ ਜੀ ਅੱਜ ਰੋਪੜ। ਇੱਥੇ ਬਣਿਆ ਹੋਇਆ ਜੀ ਇਤਿਹਾਸਿਕ ਕਿਲ੍ਹਾ, ਆਪਾਂ ਦੇਖਣ ਆਏ ਹਾਂ। ਆਜੋ ਜੀ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਤੁਸੀਂ ਵੀ ਦੇਖ ਕੇ ਦੱਸਿਓ ਜੀ ਤੁਹਾਨੂੰ ਕਿਵੇਂ ਦਾ ਲੱਗਿਆ।
ਜੀ ਗਏ।
ਸੌਰੀ ਜੀ, ਕਿਲ੍ਹੇ ਦੇ ਅੰਦਰ ਤੋਂ ਜਿਹੜੇ ਕਲਿੱਪ ਰਿਕਾਰਡ ਕੀਤੇ ਸੀ ਉਹ ਰਿਕਾਰਡ ਨਹੀਂ ਹੋਏ, ਪਤਾ ਨਹੀਂ ਕੀ ਗੱਲ ਆ। ਕਈ ਵਾਰ ਮੈਂ ਕੈਮਰਾ ਔਨ ਕਰ ਦਿੰਦੀ ਹਾਂ ਪਰ ਵੀਡੀਓ ਔਨ ਕਰਨਾ ਭੁੱਲ ਜਾਂਦੀ ਹਾਂ ਜੀ, ਉਹਦੇ ਵਾਸਤੇ ਸੌਰੀ ਜੀ।
ਦੇਖੋ ਜੀ, ਅਸੀਂ ਹੁਣ ਛੱਤ ਤੇ ਆ ਗਏ ਆ। ਬਹੁਤ ਹੀ ਵਧੀਆ ਵਿਊ ਆ ਜੀ। ਸਾਡਾ Ropar share ਦੇਖੋ ਜੀ ਕਿੰਨਾ ਸੋਹਣਾ ਆ। ਹਰ ਸਾਫ ਸਫਾਈ ਬਹੁਤ ਜ਼ਿਆਦਾ ਹੈ ਜੀ। ਬਹੁਤ ਵਧੀਆ ਜਗ੍ਹਾ ਆ। ਹੈਗਾ ਬਿਲਕੁਲ ਸਾਡੇ Ropar share 'ਚ, ਪਰ ਮੈਂ ਖੁਦ ਪਹਿਲੀ ਵਾਰ ਆਈ ਹਾਂ ਇੱਥੇ। ਮੈਂ ਕਿਹਾ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ ਜੀ। ਦੇਖੋ ਜੀ,
ਉੱਧਰ ਦਿਖਾ ਆ ਜਾ। ਉੱਪਰ ਦੇਖੋ ਜੀ ਕਮਰਾ, ਅਸੀਂ ਛੱਤ 'ਤੇ ਚੜ੍ਹ ਗਏ ਆ। ਇਹ ਕਮਰਾ ਬਣਿਆ ਵਾ ਪੁਰਾਣੇ ਟਾਈਮ ਦਾ,
ਸਾਫ ਸਫਾਈ ਦਾ ਪੂਰਾ ਧਿਆਨ ਆ।
ਪੂਰਾ ਧਿਆਨ ਹੈ ਜੀ ਸਾਫ ਸਫਾਈ ਦਾ। ਇੱਧਰ ਜੀ ਇਹ ਅਗਲਾ ਬਾਉਂਡਰੀ ਉਹ ਘੁੰਮਣੇ ਬਣ ਬਣਾਈ ਵੀ ਹੈ। ਇਹ ਹੈ ਜੀ ਪੁਰਾਣਾ, ਇੱਧਰ ਮਾਰੀ ਕਮਰਾ
ਉੱਪਰ ਤੇ ਵੀ ਐਨ ਸਫਾਈ ਆ, ਦੇਖ ਲਓ।
ਅੰਦਰ ਦਿਖਾਈ, ਇੱਧਰ ਦਿਖਾ। ਇਹਦਾ ਪੁਰਾਣਾ ਇਤਿਹਾਸ ਬਣਿਆ ਬਾਈ, ਢਾਈ ਸੌ ਸਾਲ, ਤਿੰਨ ਸੌ ਸਾਲ ਪੁਰਾਣਾ, ਤਿੰਨ ਸੌ ਸਾਲ ਪੁਰਾਣਾ।
ਤਿੰਨ ਸੌ ਸਾਲ ਪੁਰਾਣਾ।
ਦੇਖ ਲਓ ਕਿਵੇਂ ਬਣਾਇਆ ਵਾ, ਉੱਕਣਾ ਹੀ ਖੜਿਆ
ਇੱਟਾਂ ਦੇਖ ਕਿੰਨੀਆਂ ਕਿੰਨੀਆਂ ਇੱਟਾਂ ਹੈ ਹਨਾ।
ਸਾਰਾ, ਉੱਕਣਾ ਹੀ ਖੜਿਆ ਪੁਰਾਣਾ ਮਕਾਨ। ਇਹ ਇਹਦਾ ਬਾਹਰ ਦੀ,
ਮਕਾਨ ਨਹੀਂ ਹੈਗਾ, ਕਿਲਾ ਇਹ।
ਇਹਦਾ ਪੁਰਾਣਾ ਉਹ ਬਾਹਰ ਘੁੰਮਣੇ ਨੂੰ ਬਾਉਂਡਰੀ ਬਣਾਈ ਵੀ ਹੈ ਜੀ। ਉਹ ਘੁੰਮਣਾ ਉਧਰ ਆ ਜਾ ਜਾਂ ਛੱਤ ਤੇ ਚੜ੍ਹਦੇ ਨੂੰ।
ਆਜੋ ਜੀ ਹੁਣ ਤੁਹਾਨੂੰ ਦਿਖਾਉਂਦੇ ਹਾਂ ਪੁਰਾਣਾ ਖੂਹ ਜੋ ਕਿਲ੍ਹੇ ਵਿੱਚ ਬਣਿਆ ਹੋਇਆ ਹੈ। ਪਤਾ ਨਹੀਂ ਜੀ ਕਿਆ ਚੱਕਰ ਹੈ, ਕਈ ਵਾਰ ਮੈਂ ਵੀ ਕੈਮਰਾ ਤਾਂ ਔਨ ਕਰ ਦਿੰਦੀ ਹਾਂ ਪਰ ਵੀਡੀਓ ਔਨ ਕਰਨੀ ਭੁੱਲ ਜਾਂਦੀ ਹਾਂ। ਅੰਦਰ ਤੋਂ ਬਹੁਤ ਸੋਹਣੇ ਕਲਿੱਪ ਬਣਾਏ ਸੀ, ਅੰਦਰ ਤੋਂ ਬਹੁਤ ਸੋਹਣਾ ਬਣਿਆ ਹੋਇਆ, ਪਰ ਸੌਰੀ ਜੀ ਇਹਦੇ ਵਾਸਤੇ ਮਾਫੀ ਚਾਹੁੰਦੀ ਹਾਂ, ਕਲਿੱਪ ਨਹੀਂ ਡਾ ਹੋਏ ਰਿਕਾਰਡ ਹੋਏ ਮੇਰੇ ਤੋਂ। ਫਿਲਹਾਲ ਤੁਸੀਂ ਦੇਖੋ ਜੀ ਖੂਹ ਕਿੰਨਾ ਪੁਰਾਣਾ ਬਣਿਆ ਹੋਇਆ ਹੈ। ਆਪਾਂ ਜੀ ਫਿਰ ਕਿਸੇ ਦਿਨ ਗਏ ਤਾਂ ਜ਼ਰੂਰ ਤੁਹਾਨੂੰ ਅੰਦਰ ਤੋਂ ਵੀ ਦਿਖਾਵਾਂਗੇ। ਬਹੁਤ ਸੋਹਣਾ ਬਣਿਆ ਹੋਇਆ ਔਰ ਸਭ ਤੋਂ ਬੜੀ ਗੱਲ ਹੈ ਜੀ ਸਾਫ਼ ਸਫਾਈ ਦਾ ਬਹੁਤ ਵਧੀਆ ਧਿਆਨ ਰੱਖਿਆ ਹੋਇਆ ਹੈ, ਬਹੁਤ ਸੋਹਣਾ ਆ। ਪਤਾ ਨਹੀਂ ਤਾਂ ਜੀ ਇਹ ਮਤਲਬ ਬਾਹਰ ਨਾਲਾਗੜ੍ਹ ਦੇ ਰਾਜੇ ਨੇ ਬਣਾਇਆ ਹੋਇਆ ਹੈ ਨਾ, ਉਹਨਾਂ ਨੇ ਇੱਥੇ ਰੱਖੇ ਹੋਏ ਆ ਸਾਫ਼ ਸਫਾਈ ਵਾਸਤੇ ਬੰਦੇ, ਤਾਂ ਇੰਨਾ ਜ਼ਿਆਦਾ ਸਫਾਈ ਦਾ ਧਿਆਨ ਰੱਖਿਆ।
ਚੱਲ ਗਈ।
ਹੈਲੋ ਜੀ, ਅਸਲਾਮ ਵਾਲੇਕੁਮ ਜੀ। ਹੋਰ ਦੱਸੋ ਜੀ ਸਾਰੇ ਕਿਵੇਂ? ਵਧੀਆ ਇਨਸ਼ਾਅੱਲਾ ਜੀ, ਸਾਰੇ ਠੀਕ ਠਾਕ ਹੋਣਗੇ। ਅਸੀਂ ਵੀ ਬਹੁਤ ਵਧੀਆ ਜੀ। ਅੱਜ ਅਸੀਂ ਆਏ ਹੋਏ ਹਾਂ ਜੀ ਆਪਣੇ Ropar share ਵਿੱਚ, ਤਾਂ ਇੱਥੇ ਹੈਗਾ ਜੀ ਇੱਕ ਬਹੁਤ ਹੀ ਪੁਰਾਣਾ ਬਣਿਆ ਹੋਇਆ ਇਤਿਹਾਸਿਕ ਕਿਲ੍ਹਾ। ਇਹਨੂੰ ਕਹਿੰਦੇ ਆ ਜੀ ਨਾਲਾਗੜ੍ਹ ਦਾ ਕੋਈ ਰਾਜਾ ਹੋਇਆ ਜੀ ਹਿਮਾਚਲ ਦਾ, ਉਹਨਾਂ ਨੇ ਬਣਾਇਆ ਹੋਇਆ ਜੀ। ਤਾਂ ਅਸੀਂ ਅੱਜ ਦੇਖਣ ਆਏ ਸੀ, ਮੈਂ ਸੋਚਿਆ ਚਲੋ ਤੁਹਾਡੇ ਨਾਲ ਵੀ ਸ਼ੇਅਰ ਕਰਦੇ ਹਾਂ। ਬਹੁਤ ਵਧੀਆ ਜਗ੍ਹਾ ਹੈ ਜੀ, ਬਹੁਤ ਸੋਹਣਾ ਕਿਲ੍ਹਾ ਆ। ਔਰ ਹੁਣ ਤੱਕ ਵੀ ਦੇਖੋ ਜੀ ਇਹਦੀ ਕੰਡੀਸ਼ਨ ਤੁਸੀਂ ਦੇਖੋ, ਬਹੁਤ ਵਧੀਆ ਪਈ ਹੋਈ ਆ, ਸਾਫ਼ ਸਫਾਈ ਦਾ ਪੂਰਾ ਧਿਆਨ ਆ ਜੀ। ਆਜੋ ਜੀ ਫਿਰ ਤੁਹਾਡੇ ਨਾਲ ਸ਼ੇਅਰ ਕਰਦੇ ਹਾਂ।
ਪੂਰੀ ਪੂਰੀ ਲੈਣੀ ਥੱਲੇ ਤੱਕ ਆਈ ਐਂਟਰੀ ਹੈ। ਚਲ ਠੀਕ ਹੈ। ਦੇਖੋ ਉੱਤਰੇ ਬਣਾਇਆ ਵਾ ਨਹੀਂ।
ਹੂੰ ਦੇਖੋ ਜੀ ਕਿੰਨਾ ਸੋਹਣਾ ਹੈ, ਹਰ ਵਿਊ ਵੀ ਬਹੁਤ ਸੋਹਣਾ ਹੈ ਇੱਥੇ। ਆਹ ਡੋਗੀ ਦੀਆਂ ਲੜਾਈਆਂ ਵੀ ਦੇਖ ਲਓ। ਹਲੇ ਸਾਨੂੰ ਇੰਨੀ ਵਧੀਆ ਬਲੌਗਿੰਗ ਨਹੀਂ ਕਰਨੀ ਆਉਂਦੀ ਜੀ, ਅਗਰ ਕੁਛ ਗਲਤੀਆਂ ਹੋਈਆਂ ਤਾਂ ਪਲੀਜ਼ ਮਾਫ ਕਰ ਦਿਓ ਜੀ। ਬਸ ਪ੍ਰੈਕਟਿਸ ਜਾਰੀ ਹੈ ਜੀ, ਇਨਸ਼ਾਅੱਲਾ ਹੌਲੀ ਹੌਲੀ ਤੁਹਾਡੇ ਨਾਲ ਵਧੀਆ ਵਧੀਆ ਵੀਡੀਓ ਸ਼ੇਅਰ ਕਰਿਆ ਕਰਾਂਗੇ ਔਰ ਸਾਨੂੰ ਵੀ ਉਦੋਂ ਤੱਕ ਕੈਮਰਾ ਫੇਸ ਕਰਨਾ ਆ ਜਾਊਗਾ ਜੀ। ਫਿਰ ਤੁਹਾਡੇ ਨਾਲ ਵਧੀਆ ਤਰੀਕੇ ਨਾਲ ਗੱਲਾਂ ਬਾਤਾਂ ਵੀ ਕਰਿਆ ਕਰਾਂਗੇ ਔਰ ਵਧੀਆ ਤੋਂ ਵਧੀਆ ਇਤਿਹਾਸਿਕ ਜਗ੍ਹਾ ਤੁਹਾਡੇ ਨਾਲ ਸ਼ੇਅਰ ਵੀ ਕਰਿਆ ਕਰਾਂਗੇ ਜੀ। ਹਾਲੇ ਆਪਾਂ ਨਵੇਂ ਨਵੇਂ ਆ, ਇੰਨਾ ਜ਼ਿਆਦਾ ਐਕਸਪੀਰੀਅੰਸ ਨਹੀਂ ਹੈਗਾ ਸਾਨੂੰ। ਔਰ ਜਦੋਂ ਤੱਕ ਆਪਾਂ ਕਿਸੇ ਕੰਮ 'ਚ ਪੈਂਦੇ ਨਹੀਂ ਉਦੋਂ ਤੱਕ ਐਕਸਪੀਰੀਅੰਸ ਆਉਂਦਾ ਵੀ ਨਹੀਂ ਆਪਾਂ ਨੂੰ ਜੀ, ਹੈ ਨਾ। ਉਦੋਂ ਤੱਕ ਆਪਾਂ ਨੂੰ ਲੱਗੀ ਜਾਂਦਾ ਕਿ ਨਹੀਂ ਬਹੁਤ ਔਖਾ ਕੰਮ ਆਪਾਂ ਤੋਂ ਹੋਣਾ ਨਹੀਂ, ਪਰ ਚਲੋ ਹੁਣ ਆਪਾਂ ਨੇ ਸ਼ੁਰੂਆਤ ਕਰੀ ਆ ਜੀ।
ਹਾਂ ਹਾਂ ਪਾ ਇਹ ਪੁਰਾਣਾ ਕਿਲਾ ਹੈ,
ਆਹ ਪਤਾ ਨਹੀਂ ਕਿਆ ਬਣਿਆ, ਕਿਲ੍ਹਾ ਤਾਂ ਹੈਗਾ ਆ, ਕਿਲ੍ਹਾ ਤਾਂ ਉੱਧਰ
ਕਿਲਾ ਹੈ ਪੁਰਾਣਾ ਹੈ, ਪੁਰਾਣਾ ਬਣਿਆ ਵਾ। ਉਹ ਉਹਦੇ ਕੰਧਾਂ ਕਮਰੇ ਬਣੇ ਤੇ ਕਮਰੇ ਬਣੇ ਵੇ ਤੇ
ਮਤਲਬ ਬਣਿਆ ਕਿਆ ਚੀਜ਼ ਹੋਊਗੀ ਇਹ, ਕਮਰੇ ਨਹੀਂ ਹੈਗੇ ਆ, ਹੋਰ ਕੁਛ ਆ। ਉਰੇ ਲਿਖਿਆ ਵਾ ਨਹੀਂ ਹੈਗਾ ਕੁਛ।
ਦਿਖਾ ਆਪਣ ਜਾਣਾ ਦੇਖਿਆ ਵਾ ਨਹੀਂ ਕੁਛ ਵੀ ਹੈ। ਪੁਰਾਣਾ ਇਤਿਹਾਸ ਹੈ ਕੋਈ। ਉਹ ਮਾਰੀ ਕੈਮਰਾ ਤੈਨੂੰ
ਇਹਦੇ ਬਾਰੇ ਜੀ ਆਪਾਂ ਨੂੰ ਕੋਈ ਨੌਲੇਜ ਹੈ ਨਹੀਂ ਵੀ ਕਿਆ ਬਣਾਇਆ ਹੋਇਆ ਇਹ। ਤੁਹਾਨੂੰ ਜੇ ਕਿਸੇ ਨੂੰ ਪਤਾ ਹੋਇਆ ਤਾਂ ਕਮੈਂਟ ਕਰਕੇ ਜੀ ਸਾਨੂੰ ਵੀ ਦੱਸ ਦਿਓ ਜੀ ਵੀ ਕਿਆ ਚੀਜ਼ ਬਣੀ ਹੋਈ ਹੈ ਜੀ। ਇਹ ਹੈਗਾ ਜੀ ਆਹੀ ਕਿਲ੍ਹੇ ਦੇ ਵਿੱਚ ਬਣਿਆ ਹੋਇਆ, ਪਰ ਇਹਦੇ ਤਾਲਾ ਲੱਗਿਆ ਹੋਇਆ।
ਜਿੰਦਾ ਲਾ
ਦੇਖੋ ਜੀ, ਪਰ ਸੱਚੀ ਸਾਫ਼ ਸਫਾਈ ਨੂੰ ਦੇਖ ਕੇ ਬਹੁਤ ਜ਼ਿਆਦਾ ਮਨ ਖੁਸ਼ ਹੋਇਆ ਕਿ ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਇੱਥੇ।
ਜਿਹੜੇ ਕਿਸ ਤਰ੍ਹਾਂ ਟੱਲਾ ਲਾ ਕੇ ਪੁਰਾਣੇ ਹੋ ਕਰਿਆ ਨੇ।
ਹੂੰ ਮਜ਼ਬੂਤੀ ਦੇਖ ਲਓ ਕਿੰਨੀ ਆ। ਅੱਜ ਕੱਲ੍ਹ ਦੇਖਿਆ ਸੀਮਿੰਟ ਕਿੰਨਾ ਬੇਕਾਰ ਆ ਰਿਹਾ, ਨਵੇਂ ਮਕਾਨ ਬਣਦੇ ਆ ਜਦੋਂ ਤਰੇੜਾਂ ਆ ਜਾਂਦੀਆਂ ਆ, ਮਤਲਬ ਬਿਲਕੁਲ ਘਟੀਆ ਮਟੀਰੀਅਲ ਆ ਰਿਹਾ ਹੈ। ਔਰ ਇਹ ਆਹ ਦੇਖੋ ਕਿੰਨਾ ਤਿੰਨ ਸੌ ਸਾਲ ਪੁਰਾਣਾ ਇਤਿਹਾਸ ਆ। ਤਿੰਨ ਸੌ ਸਾਲ ਪੁਰਾਣਾ ਇਤਿਹਾਸ ਹੋਣ ਦੇ ਬਾਵਜੂਦ ਕਿੰਨੀ ਵਧੀਆ ਕੰਡੀਸ਼ਨ। ਹਾਂਜੀ, ਹੁਣ ਆਪਾਂ ਜਾਵਾਂਗੇ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਗ ਵਿੱਚ। ਜੇ ਹੋ ਸਕਿਆ ਤਾਂ ਇਸੀ ਵਲੋਗ ਵਿੱਚ ਤੁਹਾਡੇ ਨਾਲ ਸ਼ੇਅਰ ਕਰਾਂਗੇ, ਜੇ ਵਲੋਗ ਜ਼ਿਆਦਾ ਬੜਾ ਹੋ ਗਿਆ ਤਾਂ ਅਗਲੇ ਵਲੋਗ ਵਿੱਚ ਸ਼ੇਅਰ ਕਰਾਂਗੇ ਜੀ। ਬਾਕੀ ਤੁਸੀਂ ਕਮੈਂਟ ਕਰਕੇ ਦੱਸਿਓ ਜੀ ਕਿ ਤੁਹਾਨੂੰ ਕਿਵੇਂ ਲੱਗਿਆ, ਔਰ ਸਾਡੀ ਵੀ ਹੌਸਲਾ ਅਫਜ਼ਾਈ ਹੋਊਗੀ ਜੀ, ਫਿਰ ਅਸੀਂ ਹੋਰ ਵਧੀਆ ਵਧੀਆ ਕੰਮ ਕਰਾਂਗੇ ਜੀ। ਔਰ ਤੁਹਾਨੂੰ ਮੇਰੀਆਂ ਵੀਡੀਓ ਵਧੀਆ ਲੱਗੇ ਤਾਂ ਪਲੀਜ਼ ਕਮੈਂਟ, ਸ਼ੇਅਰ, ਲਾਈਕ ਕਰਕੇ ਦੱਸਿਓ ਜ਼ਰੂਰ ਕਿ ਕਿਵੇਂ ਦੀਆਂ ਲੱਗੀਆਂ। ਹਾਂਜੀ, ਹੁਣ ਆਪਾਂ ਜਾ ਰਹੇ ਹਾਂ ਵਾਪਸ। ਔਰ ਇੱਕ ਛੋਟਾ ਜਿਹਾ ਮੰਦਿਰ ਵੀ ਆ ਜੀ, ਮੇਰੇ ਖਿਆਲ 'ਚ ਸ਼ਿਵ ਜੀ ਜੀ ਦਾ ਹੋਣਾ, ਤਾਂ ਹੀ ਉਹਦੀ ਤਿਆਰੀ ਹੋ ਰਹੀ ਹੈ ਕਿਉਂਕਿ ਕੱਲ੍ਹ ਨੂੰ ਹੈਗੀ ਆ ਜੀ ਸ਼ਿਵਰਾਤਰੀ ਹੈ ਕਿ ਜਨਮ ਅਸ਼ਟਮੀ, ਸ਼ਿਵਰਾਤਰੀ, ਉਹਦੇ ਕਰਕੇ ਮੰਦਿਰ ਦੀ ਪੂਰੀ ਸਜਾਵਟ ਕੀਤੀ ਜਾ ਰਹੀ ਹੈ ਜੀ।
ਤੇ ਜੀ ਦਾ ਵੀ ਹੈ। ਹਾਂ, ਸ਼ਿਵਰਾਤਰੀ।
ਸ਼ਹਿਰ 'ਚ ਪੂਰੀਆਂ ਰੌਣਕਾਂ ਆ ਜੀ ਉਹਦੇ ਕਰਕੇ।
ਹਾਂਜੀ, ਹੁਣ ਆਪਾਂ ਆ ਗਏ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦੇ ਬਾਗ ਵਿੱਚ। ਇਹ ਹੈਗਾ ਜੀ ਹੈੱਡ ਸਤਲੁਜ ਦਰਿਆ ਦੇ ਕੰਢੇ ਬਣਿਆ ਹੋਇਆ ਜੀ, ਇਹ ਮਹਾਰਾਜਾ ਰਣਜੀਤ ਸਿੰਘ ਜੀ ਦਾ ਬਾਗ ਆ ਜੀ। ਕਿਉਂਕਿ ਮੈਂ ਤੁਹਾਨੂੰ ਕਿਹਾ ਸੀ ਕਿ ਸ਼ਾਇਦ ਮੈਂ ਤੁਹਾਡੇ ਨਾਲ ਇਸੀ ਬਲੌਗ ਵਿੱਚ ਸ਼ੇਅਰ ਕਰਦਾ, ਨਹੀਂ ਤਾਂ ਅਗਲੇ ਬਲੌਗ 'ਚ ਸ਼ੇਅਰ ਕਰਾਂਗੀ। ਉਹ ਕੁਝ ਕਲਿੱਪ ਰਿਕਾਰਡ ਨਾ ਹੋਣ ਕਰਕੇ ਬਲੌਗ ਛੋਟਾ ਹੀ ਸੀ ਜੀ, ਸੱਤ ਅੱਠ ਮਿੰਟਾਂ ਦਾ। ਫਿਰ ਮੈਂ ਸੋਚਿਆ ਜੀ ਚਲੋ ਇਹਦੇ ਵਿੱਚ ਆਪਾਂ ਤੁਹਾਡੇ ਨਾਲ ਇਹ ਵੀ ਸ਼ੇਅਰ ਕਰ ਦਿੰਦੇ ਹਾਂ। ਉਹ ਹੈਗਾ ਜੀ ਟਿੱਬੀ ਸਾਹਿਬ ਜੀ ਦਾ, ਟਿੱਬੀ ਸਾਹਿਬ ਦਾ ਗੁਰਦੁਆਰਾ ਦਿਖ ਰਿਹਾ ਜੀ ਬਿਲਕੁਲ, ਉਹ ਵੀ ਕੰਢੇ ਹੀ ਆ, ਦਰਿਆ ਦੇ ਕੰਢੇ ਹੀ ਬਣਿਆ ਹੋਇਆ ਜੀ। ਔਰ ਦਰਿਆ ਦੇ ਕੰਢੇ ਹੀ ਇਹ ਬਾਗ ਬਣਿਆ ਹੋਇਆ ਜੀ, ਇਸ ਕਰਕੇ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਬਹੁਤ ਹੀ ਸੋਹਣੀ ਜਗ੍ਹਾ ਹੈ ਜੀ, ਬਹੁਤ ਹੀ ਸੋਹਣਾ ਬਣਿਆ ਹੋਇਆ ਹੈ।
ਦੇਖੋ ਕਿੰਨਾ ਪੁਰਾਣਾ ਤੋਤਾ ਹੈ।
ਬਣਾ ਲੈ। ਉਹ ਮਾੜਾ ਤਾਂ ਉੱਪਰ ਨੂੰ ਘੁੰਮ ਮੈਨੂੰ ਲੱਗਦਾ।
ਵਿੱਚ ਤਾਂ ਮੀਂਹ ਵੀ ਆ ਗਿਆ।
ਅੱਜ ਮੀਂਹ ਦਾ ਮੌਸਮ ਹੈ, ਕਲਿੱਪ ਸਾਫ਼ ਨਹੀਂ ਆਇਆ। ਇੱਧਰ ਬਣਾ ਲਈ, ਇੱਧਰ ਬਾਹਰ ਤੇ
ਕਹਿੰਦੇ ਤਾਲਾ ਲੱਗਿਆ ਹੋਇਆ।
ਇਹ ਬੂਟੇ ਕਿੰਨੇ ਸੋਹਣੇ ਲਾਏ ਇੱਧਰ ਆ ਵੀ
ਹੂੰ ਹੂੰ ਹੂੰ।
ਬੂਟੇ ਕਿੰਨੇ ਸੋਹਣੇ ਲਾਏ ਇੱਧਰ ਬਣਾ ਲਏ ਜੀ। ਉਹ ਪਰਾਂ ਵੀ ਲਾਇਆ ਵਾ, ਇਹ ਆ ਬਣਾ ਲਾ ਸਾਈਡਾਂ ਸੜਕ ਇੱਦਾਂ ਲਾ ਲਾ ਕੇ ਨਾ ਇੱਥੇ ਜਾ ਵਧੀਆ ਸੋਹਣਾ ਬਣਾ
ਇੱਧਰ ਤੇ ਖੁੱਲ੍ਹਾ ਗੇਟ ਨਾ
ਹੂੰ
ਨਾ ਜਿੰਦਾ ਲੱਗਿਆ ਹੋਇਆ।
ਜਿੰਦਾ।
ਹਾਂਜੀ, ਦੇਖੋ ਜੀ ਕਿੰਨੀ ਪਿਆਰੀ ਜਗ੍ਹਾ ਬਣੀ ਹੋਈ ਹੈ, ਇਤਿਹਾਸਿਕ ਜਗ੍ਹਾ ਹੈ ਜੀ। ਅਗਰ ਕੋਈ ਵੀ ਰੋਪੜ ਵਿੱਚ ਵਿਜ਼ਿਟ ਕਰਦਾ ਹੈ ਤਾਂ ਇਸ ਜਗ੍ਹਾ 'ਤੇ ਜ਼ਰੂਰ ਵਿਜ਼ਿਟ ਕਰਿਓ ਜੀ ਟਾਈਮ ਕੱਢ ਕੇ। ਜਿਹੜੇ Ropar share ਦੇ ਰਹਿਣ ਵਾਲੇ ਆ ਜਾਂ ਲਾਗ ਪਾਸ ਦੇ ਆ, ਤਕਰੀਬਨ ਉਹਨਾਂ ਨੇ ਤਾਂ ਸਾਰਿਆਂ ਨੇ ਇਸ ਜਗ੍ਹਾ ਨੂੰ ਦੇਖਿਆ ਹੀ ਹੋਇਆ ਆ। ਪਰ ਤੁਹਾਡੇ ਵਿੱਚੋਂ ਅਗਰ ਕੋਈ ਹੋਰ ਸ਼ਹਿਰ ਤੋਂ ਆਉਂਦਾ ਆ ਜਾਂ ਹੋਰ ਕਿਤੇ ਤੋਂ ਆਉਂਦਾ ਹੈ ਤਾਂ ਜ਼ਰੂਰ ਇਸ ਜਗ੍ਹਾ 'ਤੇ ਵਿਜ਼ਿਟ ਕਰਿਓ ਜੀ। ਆਜੋ ਜੀ ਤੁਹਾਨੂੰ ਦਿਖਾਉਂਦੇ ਹਾਂ ਮਹਾਰਾਜਾ ਰਣਜੀਤ ਸਿੰਘ ਜੀ ਦਾ ਬਣਿਆ ਹੋਇਆ ਬਹੁਤ ਹੀ ਪਿਆਰਾ ਸਟੈਚੂ। ਦੇਖੋ ਜੀ, ਸਟੈਚੂ ਬਣਿਆ ਹੋਇਆ ਆ, ਪਰ ਬਸ ਥੋੜ੍ਹਾ ਜਿਹਾ ਇਹਦਾ ਕਲਰ ਫੇਟ ਹੋਇਆ ਹੋਇਆ ਆ, ਦੁਬਾਰਾ ਕਲਰ ਕਰਨ ਦੀ ਜ਼ਰੂਰਤ ਆ, ਪਰ ਹੈਗਾ ਬਹੁਤ ਸੋਹਣਾ ਹੈ ਜੀ।
ਔਰ ਇੱਕ ਬੇਨਤੀ ਮੈਂ ਮਾਪੇ ਸਾਹਿਬਾਨਾਂ ਨੂੰ ਵੀ ਕਰਨਾ ਚਾਹੁੰਦੀ ਹਾਂ ਜੀ ਕਿ ਆਪਣੇ ਬੱਚਿਆਂ 'ਤੇ ਥੋੜ੍ਹਾ ਜਿਹਾ ਧਿਆਨ ਦਿਓ ਜੀ। ਮੈਂ ਜਦੋਂ ਵੀ ਇਸ ਜਗ੍ਹਾ 'ਤੇ ਜਾਂਦੀ ਹਾਂ ਜੀ ਤਾਂ ਆਪਾਂ ਤਕਰੀਬਨ ਦੇਖੀਦਾ ਹੈ ਕਿ ਬੱਚੇ ਜਿਹੜੇ ਕਾਲਜ ਪੜ੍ਹਨ ਆਉਂਦੇ ਆ ਤਾਂ ਉਹ ਆਪਣੀਆਂ ਪੜ੍ਹਾਈਆਂ ਛੱਡ ਕੇ ਜ਼ਿਆਦਾਤਰ ਇੱਥੇ ਹੀ ਬੈਠੇ ਰਹਿੰਦੇ ਆ ਜੀ, ਜੋ ਕਿ ਬਹੁਤ ਗਲਤ ਗੱਲ ਆ ਜੀ। ਤੁਸੀਂ ਯਕੀਨ ਮੰਨਿਓ, ਮੈਨੂੰ ਵੀਡੀਓ ਬਣਾਉਣੀ ਬਹੁਤ ਔਖੀ ਹੋ ਗਈ ਇੱਥੇ, ਕਿਉਂਕਿ ਬੱਚਿਆਂ ਦੀਆਂ ਹਰਕਤਾਂ ਦੇਖਣ ਯੋਗ ਨਹੀਂ ਸੀ। ਬੱਚਿਆਂ ਨੂੰ ਇੰਨੀ ਜ਼ਿਆਦਾ ਸਮਝ ਨਹੀਂ ਹੁੰਦੀ ਜੀ, ਤਾਂ ਮਾਪਿਆਂ ਨੂੰ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਅਵੇਅਰ ਕਰਨ, ਹੈ ਨਾ। ਉਮਰ ਇਹੋ ਜਿਹੀ ਹੁੰਦੀ ਹੈ ਕਿ ਨਹੀਂ ਸਮਝ ਹੁੰਦੀ ਬੱਚਿਆਂ ਨੂੰ ਕਿਸੇ ਗੱਲ ਦੀ। ਮਾਪੇ ਹੁਣ ਪੜ੍ਹਾਈ 'ਤੇ ਇੰਨਾ ਇੰਨਾ ਪੈਸਾ ਲਾਉਂਦੇ ਆ, ਹੈ ਨਾ, ਪਰ ਬੱਚੇ ਆਪਣੀ ਇੱਕ ਤਾਂ ਪੜ੍ਹਾਈ ਵੀ ਖਰਾਬ ਕਰਦੇ ਆ, ਆਪਣੀ ਪੜ੍ਹਾਈਆਂ ਛੱਡ ਕੇ ਇੱਥੇ ਬੈਠੇ ਰਹਿੰਦੇ ਆ, ਜੋ ਬਹੁਤ ਹੀ ਗਲਤ ਗੱਲ ਆ। ਪਲੀਜ਼ ਸਾਰੇ ਆਪਣੇ ਬੱਚਿਆਂ 'ਤੇ ਧਿਆਨ ਦੇਣ ਔਰ ਉਹਨਾਂ ਨੂੰ ਸਮਝਾਉਣ ਕਿ ਕਿਆ ਸਹੀ ਔਰ ਕਿਆ ਗਲਤ ਆ। ਦੇਖ ਕੇ ਬੜਾ ਹੀ ਅਜੀਬ ਫੀਲ ਹੁੰਦਾ ਆ ਕਿ ਸੱਚੀ ਬੱਚਿਆਂ ਨੂੰ ਬਿਲਕੁਲ ਸਮਝ ਨਹੀਂ ਹੈਗੀ ਕਿ ਕਿਆ ਕਰਨਾ ਚਾਹੀਦਾ, ਕਿਆ ਨਹੀਂ। ਮੈਨੂੰ ਵੀਡੀਓ ਬਣਾਉਣੀ ਇੰਨੀ ਜ਼ਿਆਦਾ ਔਖੀ ਹੋ ਗਈ ਕਿ ਤੁਹਾਨੂੰ ਦੱਸ ਨਹੀਂ ਸਕਦੀ। ਇਸ ਕਰਕੇ ਸਾਰੇ ਜਣੇ ਆਪਣੇ ਬੱਚਿਆਂ 'ਤੇ ਪਲੀਜ਼ ਜ਼ਰੂਰ ਧਿਆਨ ਦੇਣ, ਠੀਕ ਆ, ਉਹਨਾਂ ਨੂੰ ਸਮਝਾਉਣ। ਬਾਕੀ ਚਲੋ ਤੁਸੀਂ ਦੇਖੋ ਜੀ ਕਿੰਨਾ ਵਧੀਆ ਬਣਿਆ ਹੋਇਆ ਬਾਗ ਆ ਜੀ, ਇਤਿਹਾਸਿਕ ਜਗ੍ਹਾ ਹੈ ਜੀ। ਮੈਨੂੰ ਸੱਚੀ ਜਦੋਂ ਮੈਂ ਜਾਂਦੀ ਹਾਂ ਤਾਂ ਬਹੁਤ ਵਧੀਆ ਲੱਗਦਾ ਆ। ਸਾਫ਼ ਸਫਾਈ ਦਾ ਵੀ ਵੈਸੇ ਬਹੁਤ ਜ਼ਿਆਦਾ ਧਿਆਨ ਰੱਖਿਆ ਹੋਇਆ ਆ। ਆ ਤਾਂ ਮੌਸਮ ਕੁਛ ਇਹੋ ਜਿਹਾ ਆ, ਮਤਲਬ ਪੱਤਝੜ ਹੋ ਕੇ ਹਟੀ ਆ, ਤੁਹਾਨੂੰ ਪਤਾ ਉਹਦੇ ਕਰਕੇ ਥੋੜ੍ਹਾ ਜਿਹਾ ਲੱਗਦਾ ਆ, ਪਰ ਸਾਫ਼ ਸਫਾਈ ਦਾ ਵਧੀਆ ਧਿਆਨ ਰੱਖਿਆ ਹੋਇਆ, ਹੁਣ ਪਹਿਲਾਂ ਨਾਲੋਂ ਤਾਂ ਵਧੀਆ ਹੈ ਜੀ। ਇੱਕ ਹੋਰ ਸਟੈਚੂ ਬਣਿਆ ਹੋਇਆ ਜੀ ਮਹਾਰਾਜਾ ਰਣਜੀਤ ਸਿੰਘ ਜੀ ਦਾ। ਇੱਕ ਥੋੜ੍ਹਾ ਜਿਹਾ ਮੌਸਮ ਥੋੜ੍ਹਾ ਜਿਹਾ ਮੌਸਮ ਖਰਾਬ ਹੋਣ ਕਰਕੇ ਜੀ ਜ਼ਿਆਦਾ ਤਾਂ ਸ਼ੂਟ ਨਹੀਂ ਕੀਤਾ ਗਿਆ, ਪਰ ਚਲੋ ਜਿੰਨਾ ਕੁ ਕੀਤਾ ਹੈ ਤੁਹਾਡੇ ਨਾਲ ਸ਼ੇਅਰ ਕਰਿਆ ਆਪਾਂ ਨੇ। ਮੌਸਮ ਥੋੜ੍ਹਾ ਜਿਹਾ ਖਰਾਬ ਸੀ ਜੀ, ਬਾਰਿਸ਼ ਵੀ ਲੱਗ ਗਈ ਸੀ, ਇਸ ਕਰਕੇ ਜ਼ਿਆਦਾ ਤਾਂ ਨਹੀਂ ਸ਼ੂਟ ਕੀਤਾ ਗਿਆ ਆਪਾਂ ਤੋਂ। ਅਗਰ ਤੁਹਾਨੂੰ ਵਧੀਆ ਲੱਗਿਆ ਤਾਂ ਦੱਸਿਓ ਜੀ, ਆਪਾਂ ਫਿਰ ਕਦੇ ਜਾਵਾਂਗੇ ਤਾਂ ਪ੍ਰੋਪਰ ਤਰੀਕੇ ਨਾਲ ਸ਼ੂਟ ਕਰਕੇ ਲਿਆਵਾਂਗੇ ਔਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਜੀ। ਇਹ ਪੁਰਾਣੀ ਬਣੀ ਹੋਈ ਪੇਂਟਿੰਗ ਆ ਜੀ, ਦੇਖੋ ਕਿੰਨੀ ਸੋਹਣੀ ਆ, ਕਿੰਨੀ ਵਧੀਆ ਕਲਾਕਾਰੀ ਕਰੀ ਆ ਕਰਨ ਵਾਲੇ ਨੇ, ਹੈ ਨਾ। ਇਹੋ ਜਿਹੀਆਂ ਚੀਜ਼ਾਂ ਮੈਨੂੰ ਖੁਦ ਨੂੰ ਪਰਸਨਲੀ ਵੀ ਬਹੁਤ ਜ਼ਿਆਦਾ ਪਸੰਦ ਆ, ਮੈਨੂੰ ਖੁਦ ਨੂੰ ਦੇਖਣਾ ਬਹੁਤ ਵਧੀਆ ਲੱਗਦਾ ਆ। ਇਸ ਕਰਕੇ ਹੁਣ ਤੁਹਾਡੇ ਨਾਲ ਵੀ ਸ਼ੇਅਰ ਕਰਿਆ ਕਰਾਂਗੇ, ਖੁਦ ਤਾਂ ਚਲੋ ਦੇਖਣੀਆਂ ਹੀ ਆ। ਇਹ ਦਰਿਆ ਕਹਿੰਦੇ ਪਾਕਿਸਤਾਨ ਤੱਕ ਜਾਂਦਾ ਹੈ, ਸਤਲੁਜ ਦਰਿਆ ਹੈ ਜੀ ਇਹ।
ਬਹੁਤ ਵਧੀਆ ਜਗ੍ਹਾ ਹੈ ਜੀ, ਬਹੁਤ ਸੋਹਣੀ। ਔਰ ਤੁਸੀਂ ਜੀ ਦੱਸਿਓ ਮੈਨੂੰ ਦੇਖ ਕੇ ਕਿ ਤੁਹਾਨੂੰ ਕਿਵੇਂ ਲੱਗੀ ਮੇਰੀ ਵੀਡੀਓ। ਵਧੀਆ ਲੱਗੀ ਤਾਂ ਪਲੀਜ਼ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਬੰਦੇ ਦੀ ਹੌਸਲਾ ਅਫਜ਼ਾਈ ਹੋ ਜਾਂਦੀ ਆ, ਫਿਰ ਹੋਰ ਵੀ ਜ਼ਿਆਦਾ ਆਪਣਾ ਕੰਮ ਕਰਨ ਨੂੰ ਮਨ ਕਰਦਾ ਹੈ ਨਾ ਕਿ ਆਪਾਂ ਹੋਰ ਜ਼ਿਆਦਾ ਵਧੀਆ ਤੋਂ ਵਧੀਆ ਕਰੀਏ। ਚਲੋ ਹਾਲੇ ਇੰਨਾ ਜ਼ਿਆਦਾ ਤਾਂ ਆਪਾਂ ਨੂੰ ਐਕਸਪੀਰੀਅੰਸ ਵੀ ਨਹੀਂ ਹੈਗਾ। ਹੌਲੀ ਹੌਲੀ ਜਦੋਂ ਆਪਾਂ ਕਿਸੇ ਕੰਮ 'ਚ ਪੈ ਜਾਂਦੇ ਹਾਂ ਤਾਂ ਹੌਲੀ ਹੌਲੀ ਹੈ ਨਾ ਆਪਣੇ ਆਪ ਸੁਧਾਰ ਆਉਣ ਲੱਗ ਜਾਂਦਾ ਹੈ ਕੰਮ ਵਿੱਚ। ਇਸ ਕਰਕੇ ਅਗਰ ਕੋਈ ਗਲਤੀਆਂ ਗੁਲਤੀਆਂ ਹੋਈਆਂ ਹੋਵੇ ਤਾਂ ਪਲੀਜ਼ ਮਾਫ ਕਰ ਦਿਓ। ਅੱਗੇ ਤੋਂ ਹੋਰ ਆਪਾਂ ਤੁਹਾਡੇ ਨਾਲ ਇਤਿਹਾਸਕ ਵੀਡੀਓ ਸ਼ੇਅਰ ਕਰਿਆ ਕਰਾਂਗੇ। ਫਿਲਹਾਲ ਪਹਿਲਾਂ ਤਾਂ ਆਪਾਂ ਆਪਣੇ ਰੋਪੜ ਨੂੰ ਹੀ ਕਵਰ ਕਰਾਂਗੇ। ਰੋਪੜ ਦੇ ਲਾਗ ਪਾਸ ਜਿੰਨੀਆਂ ਵੀ ਇਤਿਹਾਸਿਕ ਜਗ੍ਹਾ ਆ, ਸਾਰੀਆਂ ਹੀ ਕਵਰ ਕਰਾਂਗੇ ਔਰ ਤੁਹਾਡੇ ਨਾਲ ਸ਼ੇਅਰ ਕਰਿਆ ਕਰਾਂਗੇ। ਉਸ ਤੋਂ ਬਾਅਦ ਫਿਰ ਅੱਗੇ ਬਾਰੇ ਸੋਚਾਂਗੇ। ਲਾਗੇ ਇੱਥੇ ਟਿੱਬੀ ਸਾਹਿਬ ਜੀ ਦਾ ਟਿੱਬੀ ਸਾਹਿਬ ਦਾ ਗੁਰਦੁਆਰਾ ਬਣਿਆ ਹੋਇਆ ਆ। ਗੁਰਦੁਆਰਾ ਸਾਹਿਬ ਵੀ ਬਹੁਤ ਹੀ ਜ਼ਿਆਦਾ ਸੋਹਣਾ ਹੈ। ਮੈਨੂੰ ਪਰਸਨਲੀ ਤੌਰ 'ਤੇ ਜਿੰਨੇ ਵੀ ਸਾਡੇ Ropar share ਵਿੱਚ ਗੁਰਦੁਆਰੇ ਆ, ਬਹੁਤ ਜ਼ਿਆਦਾ ਗੁਰਦੁਆਰੇ ਬਣੇ ਹੋਏ ਆ, ਸਭ ਤੋਂ ਵੱਧ ਸੋਹਣਾ ਟਿੱਬੀ ਸਾਹਿਬ ਦਾ ਗੁਰਦੁਆਰਾ ਲੱਗਦਾ। ਸਭ ਤੋਂ ਹੀ ਸੋਹਣਾ ਗੁਰਦੁਆਰਾ ਹੈ। ਸਾਫ਼ ਸਫਾਈ ਦਾ ਪੂਰਾ ਧਿਆਨ ਰੱਖਿਆ ਹੋਇਆ ਜੀ ਉੱਥੇ। ਬਹੁਤ ਵਧੀਆ ਗੁਰਦੁਆਰਾ ਆ। ਤੁਸੀਂ ਵੀ ਕਦੇ ਆਏ ਤਾਂ ਗੁਰਦੁਆਰਾ ਸਾਹਿਬ ਵਿੱਚ ਵੀ ਜ਼ਰੂਰ ਵਿਜ਼ਿਟ ਕਰਿਓ ਜੀ। ਸੱਚੀ ਸਭ ਤੋਂ ਸੋਹਣਾ ਗੁਰਦੁਆਰਾ ਹੈ ਟਿੱਬੀ ਸਾਹਿਬ ਦਾ। ਔਰ ਇਹ ਹੈਗਾ ਜੀ ਦਰਿਆ, ਸਤਲੁਜ ਦਰਿਆ। ਅਸੀਂ ਜਦੋਂ ਕਦੇ ਜਾਂਦੇ ਹਾਂ ਰੋਪੜ ਤਾਂ ਤਕਰੀਬਨ ਟਿੱਬੀ ਸਾਹਿਬ ਜਾ ਆਉਂਦੇ ਹਾਂ ਜੀ।